ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਜਿਨ੍ਹਾਂ ਨੇ ਖਾਲਸੇ ਪੰਥ ਦੀ ਸਾਜਨਾ ਸਿਰਜਣਾ ਕੀਤੀ। ਪਾਤਸ਼ਾਹ ਨੇ ਮਹਾਰਾਜ ਨੇ ਸਿੱਖ ਸਾਜਣੇ ਸ਼ੁਰੂ ਕੀਤੇ, ਬਾਣੀ ਨਾਲ ਨਿਰੰਕਾਰ ਨਾਲ ਜੋੜਨਾ ਸ਼ੁਰੂ ਕੀਤਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪੰਜਵੇਂ ਸਰੂਪ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਸ਼ਹੀਦੀ ਦਾ ਖਾਲਸਾ ਜੀ ਪਰ ਜਿਹੜੀ ਲੜੀ ਹੈ ਚਤੋਰਨਾ ਕੀਤੀ, ਆਪ ਸ਼ਹੀਦੀ ਦੇ ਕੇ ਸਿੱਖਾਂ ਨੂੰ ਦੱਸਣਾ ਕੀਤਾ ਕਿ ਕਿਵੇਂ ਸ਼ਹੀਦੀਆਂ ਪ੍ਰਾਪਤ ਕਰਨੀਆਂ। ਨੌਵੇਂ ਨਾਨਕ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਹੋਰਾਂ ਦੇ ਧਰਮ ਨੂੰ ਰੱਖਣ ਵਾਸਤੇ, ਪਰਉਪਕਾਰ ਕਰਨ ਵਾਸਤੇ ਆਪਣਾ ਸੀਸ ਵਾਰਿਆ, ਸ਼ਹੀਦੀ ਦਿੱਤੀ। ਸਤਿਗੁਰੂ ਜੀਆਂ ਨੇ ਸਿੱਖਾਂ ਵਿੱਚ ਇਹ ਦ੍ਰਿੜਤਾ ਪਾ ਦਿੱਤੀ, ਇਹ ਰੀਤ ਚਲਾ ਦਿੱਤੀ ਕਿ ਸ਼ਹੀਦੀਆਂ ਕਿਵੇਂ ਹੱਸ ਹੱਸ ਕੇ ਦੇਣੀਆਂ ਨੇ। ਸੋ ਖਾਲਸਾ ਜੀ, ਫਿਰ ਦਸਵੇਂ ਨਾਨਕ ਧੰਨ ਧੰਨ ਸਤਿਗੁਰੂ ਸਵਾਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਅੱਜ ਦੇ ਦਿਨ ਖਾਲਸਾ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਤਿਗੁਰੂ ਜੀਆਂ ਨੇ ਤੰਬੂ ਸਜਾਉਣਾ ਕੀਤਾ ਹੈ। ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਸ੍ਰੀ ਸਾਹਿਬ ਲੈ ਕੇ, ਕਿਰਪਾਨ ਲੈ ਕੇ ਬਾਹਰ ਨਿਕਲੇ ਨੇ। ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਨੇ ਮੰਗਣਾ ਕੀਤਾ ਇੱਕ ਸੀਸ। ਖਾਲਸਾ ਜੀ, ਮਹਾਰਾਜ ਜੀ ਨੇ ਵੀਹ ਰਸ ਵਿੱਚ ਆ ਕੇ ਕਹਿਣਾ ਕੀਤਾ, ਸਾਨੂੰ ਸੀਸਾਂ ਦੀ ਲੋੜ ਹੈ। ਅੱਜ ਤੱਕ ਅਸੀਂ ਘੋੜੇ ਮੰਗੇ, ਸਾਨੂੰ ਸੰਗਤ ਨੇ ਦਿੱਤੇ। ਅਸੀਂ ਅੰਨ ਦਾਨ ਮੰਗਿਆ, ਸਾਨੂੰ ਸੰਗਤ ਨੇ ਦਿੱਤਾ। ਅਸੀਂ ਜਵਾਨੀਆਂ ਮੰਗੀਆਂ, ਸੰਗਤ ਨੇ ਦਿੱਤੀਆਂ। ਅਸੀਂ ਸ਼ਸਤਰ ਮੰਗੇ, ਹਰ ਪ੍ਰਕਾਰ ਦਾ ਜਿਹੜਾ ਖਾਲਸਾ ਜੀ ਜਿਸ ਵਾਸਤੇ ਚੀਜ਼ ਸੀ, ਲੋੜ ਸੀ ਪੰਥ ਨੂੰ, ਉਹ ਚੀਜ਼ ਮੰਗੀ, ਖਾਲਸਾ ਜੀ ਸੰਗਤ ਨੇ ਦਿੱਤੀ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕੜਕਦੀ ਆਵਾਜ਼ ਵਿੱਚ ਕਹਿਣਾ ਕੀਤਾ ਕਿ ਅੱਜ ਸਾਨੂੰ ਇੱਕ ਸੀਸ ਦੀ ਲੋੜ ਹੈ। ਖਾਲਸਾ ਜੀ, ਆਓ ਸਾਨੂੰ ਇੱਕ ਸੀਸ ਭੇਟ ਕਰੋ। ਮਹਾਰਾਜ ਨੇ ਦੋ ਵਾਰ ਜਦੋਂ ਪੁਕਾਰਿਆ, ਕੋਈ ਨਹੀਂ ਉੱਠਿਆ। ਤੀਸਰੀ ਆਵਾਜ਼ ਤੇ ਭਾਈ ਦਇਆ ਸਿੰਘ ਸਾਹਿਬ ਜਿਹੜੇ ਬਣਦੇ ਖਾਲਸਾ ਜੀ, ਉਹ ਉੱਠਦੇ ਨੇ ਤੇ ਸਤਿਗੁਰੂ ਜੀਆਂ ਕੋਲੋਂ ਮਾਫੀ ਮੰਗੀ ਕਿ ਮਹਾਰਾਜ ਜੀ, ਮੈਂ ਮੈਨੂੰ ਮਾਫ ਕਰਿਓ, ਮੈਂ ਦੋਵਾਂ ਬਚਨਾਂ ਤੇ ਨਹੀਂ ਉੱਠਿਆ। ਤੀਸਰੇ ਬਚਨ ਤੇ ਉੱਠਿਆ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚ ਕੇ ਮਹਾਰਾਜ ਨੇ ਤੰਬੂ ਵਿੱਚ ਲਿਜਾਣਾ ਕੀਤਾ। ਖਾਲਸਾ ਜੀ, ਇਹਦਾ ਮਤਲਬ ਇਹ ਨਹੀਂ ਸੀ ਕਿ ਮਹਾਰਾਜ ਉੱਥੇ ਸੀਸ ਨਹੀਂ ਝਟਕ ਸਕਦੇ ਸੀ, ਝਟਕ ਸਕਦੇ ਸੀ, ਪਰ ਉੱਥੇ ਕੰਮ ਦੇ ਲਈ ਵੀ ਬੈਠੇ ਸਨ। ਸਤਿਗੁਰੂ ਜੀਆਂ ਨੇ ਜਦੋਂ ਤੰਬੂ ਦੇ ਵਿੱਚ ਜਾ ਕੇ ਸੀਸ ਲਾਹ ਦਿੱਤਾ, ਝਟਕ ਦਿੱਤਾ ਸੀਸ, ਖੂਨ ਦੀ ਧਾਰ ਜਿਹੜੀ ਤੰਬੂ ਤੋਂ ਬਾਹਰ ਆਈ। ਦੂਸਰਾ ਸੀਸ ਮੰਗਿਆ ਖਾਲਸਾ ਜੀ, ਦੂਸਰੇ ਉੱਠੇ, ਤੀਸਰਾ ਮੰਗਿਆ, ਚੌਥਾ ਮੰਗਿਆ, ਪੰਜਵਾਂ ਮੰਗਿਆ, ਪੰਜ ਸੀਸ ਮੰਗੇ। ਪੰਜਾਂ ਸੀਸਾਂ ਦੇ ਜਿਹੜੇ ਖਾਲਸਾ ਜੀ ਮਹਾਰਾਜ ਨੇ ਜਿਹੜੇ ਸੀਸ ਸੀ ਉਹ ਧੜ ਨਾਲੋਂ ਵੱਖਰੇ ਕਰ ਦਿੱਤੇ। ਇੱਥੇ ਕਈ ਮੂਰਖਮਤੀ ਲੋਕ ਦੱਸਦੇ ਨੇ ਮਹਾਰਾਜ ਨੇ ਬੱਕਰੇ ਝਟਕਾਏ। ਜੇ ਬੱਕਰੇ ਝਟਕਾਉਣੇ ਸੀ ਸਤਿਗੁਰੂ ਸਾਹਮਣੇ ਝਟਕਾ ਸਕਦੇ ਕਿਉਂ ਸੀ? ਪਹਿਲਾਂ ਵੀ ਝਟਕਾਉਂਦੇ ਸੀ। ਮਹਾਰਾਜ ਸ਼ਿਕਾਰ ਖੇਡਣ ਜਾਂਦੇ ਸੀ, ਉਹਲੇ ਕਿਉਂ ਝਟਕਾਉਣੇ ਸੀ? ਸੋ ਖਾਲਸਾ ਜੀ, ਫਿਰ ਸਤਿਗੁਰੂ ਜੀਆਂ ਨੇ ਅੰਮ੍ਰਿਤ ਪਾਨ ਜਿਹੜਾ ਤਿਆਰ ਕਰਨਾ ਸੀ ਅੰਮ੍ਰਿਤ, ਉਹ ਅੰਮ੍ਰਿਤ ਤਿਆਰ ਕੀਤਾ। ਖਾਲਸਾ ਜੀ, ਸਤਲੁਜ ਦੇ ਵਿੱਚੋਂ ਜਲ ਮੰਗਾਇਆ ਗਿਆ, ਉਹਦੇ ਵਿੱਚ ਖੰਡੇ ਨੂੰ ਫੇਰਿਆ ਗਿਆ। ਸ਼ਸਤਰਧਾਰੀ ਮਹਾਰਾਜ ਨੇ ਸਾਨੂੰ ਕੌਮ ਨੂੰ ਬਣਾਉਣਾ ਕੀਤਾ ਸ਼ਤਰਧਾਰੀ। ਇਸ ਕਰਕੇ ਅਸੀਂ ਖੰਡੇ ਤੋਂ ਜੰਮੇ ਹਾਂ ਤੇ ਖੰਡੇ ਤੋਂ ਡਰਦੇ ਨਹੀਂ। ਖੰਡੇ ਦੀ ਸਾਨੂੰ ਪੌਲ ਹੈ ਤੇ ਖੰਡੇ ਦੀ ਸਾਡੇ 'ਚ ਸ਼ਕਤੀ ਹੈ। ਅਸੀਂ ਹੋਰਾਂ ਦੀ ਤੇਗ ਤੋਂ ਫਿਰ ਡਰਦੇ ਨਹੀਂ, ਅਸੀਂ ਜ਼ਾਲਮ ਦੀ ਤੇਗ ਤੋਂ ਫਿਰ ਡਰਦੇ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਤਿਆਰ ਕੀਤਾ, ਉੱਥੇ ਇੱਕ ਕੌਤਕ ਹੋਇਆ ਖਾਲਸਾ ਜੀ। ਜਿਹੜੀ ਚਿੜੀ ਸੀ ਉਹ ਬਾਟੇ ਦੇ ਵਿੱਚ ਚੁੰਝ ਮਾਰ ਗਈ। ਜਦੋਂ ਚੁੰਝ ਮਾਰੀ, ਉਹਦੇ ਵਿੱਚ ਐਸਾ ਬਲ ਆਇਆ ਕਿ ਬਾਜ ਨੇ ਝਟਪ ਮਾਰਨਾ ਕੀਤੀ ਚਿੜੀ ਨੂੰ, ਕਿਉਂਕਿ ਬਾਜ ਵੱਡਾ ਪੰਛੀ ਹੈ, ਸ਼ਿਕਾਰੀ ਹੈ। ਉਹਨੇ ਜਦੋਂ ਚਿੜੀ ਨੂੰ ਝਪਕ ਮਾਰੀ ਤੇ ਚਿੜੀ ਨੇ ਬਾਜ ਦਾ ਬੁਰਾ ਹਾਲ ਕਰ ਦਿੱਤਾ। ਸੋ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਦੋਂ ਇਹ ਖੇਡ ਵੇਖੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ, ਮਹਾਰਾਜ ਅਜੇ ਮੂੰਹੋਂ ਬੋਲਣ ਹੀ ਲੱਗੇ ਸੀ, ਉਸ ਵੇਲੇ ਖਾਲਸਾ ਜੀ ਮਾਤਾ ਜੀ ਮਾਤਾ ਅਜੀਤ ਕੌਰ ਜੀ ਹੁਣਾਂ ਨੇ ਵੇਖਣਾ ਕੀਤਾ ਕਿ ਐਵੇਂ ਦੇ ਪੰਥ ਦੇ ਵਿੱਚ ਕੋਈ ਪਿਆਰ ਨਹੀਂ ਰਵੇਗਾ। ਉਹਨਾਂ ਨੇ ਆਪਣੀ ਝੋਲੀ ਦੇ ਵਿੱਚ ਪਤਾਸੇ ਲਿਆ ਕੇ ਆ ਕੇ ਅੰਮ੍ਰਿਤ ਪਾਨ ਜਿੱਥੇ ਮਹਾਰਾਜ ਕਰਵਾ ਰਹੇ ਸੀ, ਅੰਮ੍ਰਿਤ ਤਿਆਰ ਕਰ ਰਹੇ ਸੀ, ਉਹਦੇ ਵਿੱਚ ਪਾ ਦਿੱਤਾ। ਸੁਆਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਕਿ ਅਜੀਤ ਕੌਰ, ਤੇਰੇ ਕਰਕੇ, ਤੇਰੀ ਕੁਰਬਾਨੀ ਕਰਕੇ ਪੰਥ ਵਿੱਚ ਪਿਆਰ ਤੇ ਮਿਠਾਸ ਬਣੀ ਰਹੇਗੀ। ਸੋ ਖਾਲਸਾ ਜੀ, ਉਸ ਵੇਲੇ ਜਿਹੜੇ ਧੜ ਵੱਖਰੇ ਹੋਏ ਸੀ, ਉਸ ਵੇਲੇ ਸਤਿਗੁਰੂ ਜੀਆਂ ਨੇ ਜਿਹੜਾ ਭਾਈ ਦਇਆ ਸਿੰਘ ਸਾਹਿਬ ਦਾ ਸੀਸ ਸੀ ਉਹ ਭਾਈ ਧਰਮ ਸਿੰਘ ਨੂੰ ਲਾਇਆ, ਧਰਮ ਸਿੰਘ ਦਾ ਸੀਸ ਜਿਹੜਾ ਭਾਈ ਦਇਆ ਸਿੰਘ ਨੂੰ ਲਾਇਆ, ਭਾਈ ਮੋਹਕਮ ਸਿੰਘ ਦਾ ਸੀਸ ਭਾਈ ਸਾਹਿਬ ਸਿੰਘ ਨੂੰ ਲਾਇਆ, ਭਾਈ ਸਾਹਿਬ ਸਿੰਘ ਸਾਹਿਬ ਦਾ ਸੀਸ ਜਿਹੜਾ ਭਾਈ ਸਾਹਿਬ ਸਿੰਘ ਭਾਈ ਹਿੰਮਤ ਸਿੰਘ ਸਾਹਿਬ ਜੀ ਨੂੰ ਲਾਉਣਾ ਕੀਤਾ। ਸੋ ਐਵੇਂ ਖਾਲਸਾ ਜੀ ਸਾਰੇ ਸੀਸ ਧੜਾਂ ਨਾਲੋਂ ਅਲੱਗ-ਅਲੱਗ ਕਰਕੇ ਜੋੜ ਕੇ ਸਤਿਗੁਰੂ ਜੀਆਂ ਨੇ ਜਿਹੜਾ ਉਹ ਅੰਮ੍ਰਿਤ ਤਿਆਰ ਕੀਤਾ ਸੀ, ਉਹਦੇ ਛਿੱਟੇ ਜਦੋਂ ਸੀਸਾਂ ਤੇ ਮਾਰੇ, ਸਰੀਰ ਤੇ ਮਾਰੇ, ਤੇ ਖਾਲਸਾ ਜੀ ਅਰੋਗ ਹੋ ਕੇ ਉਹ ਸਰੀਰ ਜਿਹੜੇ ਖਲੋ ਗਏ। ਉਸ ਵੇਲੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਜਿਹੜਾ ਅੰਮ੍ਰਿਤ ਪਾਨ ਕਰਵਾਇਆ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਸੁਆਮੀ ਜੀਆਂ ਨੇ ਆਪ ਵੀਰ ਆਸਨ ਗੋਡਾ ਖਾਲਸਾ ਜੀ ਥੱਲੇ ਲਾ ਕੇ ਵੀਰ ਆਸਨ ਬੈਠ ਕੇ ਮਹਾਰਾਜ ਨੇ ਪੰਜਾਂ ਸਿੰਘਾਂ ਕੋਲੋਂ ਮੰਗਣਾ ਕੀਤਾ ਕਿ ਹੁਣ ਮੈਨੂੰ ਵੀ ਮੇਰੀ ਝੋਲੀ ਵੀ ਅੰਮ੍ਰਿਤ ਦੀ ਦਾਤ ਪਾਵੋ। ਉਸ ਵੇਲੇ ਖਾਲਸਾ ਜੀ ਭਾਈ ਦਇਆ ਸਿੰਘ ਸਾਹਿਬ ਜੀ ਨੇ ਪੁੱਛਣਾ ਕੀਤਾ, ਮਹਾਰਾਜ ਅਸੀਂ ਅੰਮ੍ਰਿਤ ਲੈਣ ਵਾਸਤੇ ਸੀਸ ਦਿੱਤੇ ਨੇ, ਤੁਸੀਂ ਕੀ ਦਓਗੇ? ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਹਿਣਾ ਕੀਤਾ, ਮੈਂ ਆਪਣਾ ਸਰਬੰਸ ਦਿੰਦਾ ਹਾਂ। ਸੋ ਖਾਲਸਾ ਜੀ ਮਹਾਰਾਜ ਨੇ ਆਪਣਾ ਸਾਰਾ ਹੀ ਸਰਬੰਸ ਵਾਰ ਦਿੱਤਾ ਇੱਕ ਅੰਮ੍ਰਿਤ ਦੀ ਦਾਤ ਵਾਸਤੇ, ਅੰਮ੍ਰਿਤ ਲੈਣ ਵਾਸਤੇ। ਤੇ ਅਸੀਂ ਆਪਣੇ ਕੇਸ ਕਤਲ ਕਰਾਈ ਜਾਂਦੇ ਹਾਂ ਚੰਦ ਪੈਸਿਆਂ ਵਾਸਤੇ, ਅਸੀਂ ਕੇਸ ਕਤਲ ਕਰਾਈ ਜਾਂਦੇ ਹਾਂ ਸੋਹਣੇ ਲੱਗਣ ਵਾਸਤੇ, ਅਸੀਂ ਕਿਸੇ ਮਜਬੂਰੀ ਵਾਸਤੇ ਆਪਣੇ ਕੇਸ ਕਤਲ ਕਰਵਾ ਦਿੰਦੇ ਹਾਂ। ਬੀਬੀਆਂ ਕਿੰਨਾ ਕੁਝ ਕਰਦੀਆਂ ਨੇ। ਸੋ ਖਾਲਸਾ ਜੀ ਕਦੇ ਝਾਤ ਮਾਰ ਕੇ ਵੇਖੋ, ਸਤਿਗੁਰ ਨੇ ਆਪਣਾ ਪਰਿਵਾਰ ਵੀ ਇਸ ਅੰਮ੍ਰਿਤ ਦੇ ਉੱਤੋਂ ਵਾਰ ਦਿੱਤਾ ਅੰਮ੍ਰਿਤ ਲੈਣ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਨੇ ਨਾ ਆਪਣਾ ਬਾਪੂ ਉਹ ਵੀ ਸ਼ਹੀਦ ਕਰਵਾਇਆ, ਬੇਬੇ ਸ਼ਹੀਦ ਕਰਵਾਈ, ਆਪਣੇ ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾਏ। ਸੋ ਐਵੇਂ ਖਾਲਸਾ ਜੀ ਮਹਾਰਾਜ ਨੇ ਬੇਅੰਤ ਸ਼ਹੀਦੀਆਂ, ਆਪਣੇ ਭੂਆ ਦੇ ਪੁੱਤਰ ਸ਼ਹੀਦ ਕਰਵਾਏ।
ਤੇ ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਰਾ ਆਪਾ ਪੰਥ ਤੋਂ ਵਾਰਿਆ। ਸੋ ਖਾਲਸਾ ਜੀ, ਸਾਨੂੰ ਥੋੜ੍ਹਾ ਬਹੁਤਾ ਵਿਚਾਰ ਸੋਚਣੀ ਚਾਹੀਦੀ ਹੈ। ਅੱਜ ਦੇ ਦਿਨ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ। ਸੋ ਭਾਈ ਰੋਮ ਰੋਮ ਕਰਕੇ ਸਭਨਾਂ ਨੂੰ ਵਧਾਈਆਂ ਹੋਣ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜੇ ਖੁਸ਼ੀ ਪ੍ਰਾਪਤ ਕਰਨੀ ਹੈ ਖਾਲਸਾ ਜੀ, ਜੇ ਚਾਹੁੰਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਬਰਕਤ ਸਾਡੇ ਉੱਤੇ ਰਵੇ, ਫਿਰ ਸਾਨੂੰ ਮਹਾਰਾਜ ਦੇ ਹੁਕਮ ਕਮਾਉਣੇ ਚਾਹੀਦੇ ਹਨ। ਜੇ ਆਪਾਂ ਆਪੇ ਆਪਣੇ ਟੀਚਰ ਦੇ, ਜੇ ਬੱਚਾ ਆਪਣੇ ਟੀਚਰ ਦੇ ਕਹਿਣੇ ਵਿੱਚ ਨਾ ਹੋਵੇ, ਉਹਦਾ ਸਕੂਲ ਜਾਣ ਦਾ ਕੋਈ ਫਾਇਦਾ ਨਹੀਂ। ਉਹ ਟੀਚਰ ਨਾਲ ਉਸ ਬੱਚੇ ਦਾ ਕਦੇ ਪਿਆਰ ਨਹੀਂ ਬਣਦਾ। ਸੋ ਖਾਲਸਾ ਜੀ, ਜਦੋਂ ਆਪਾਂ ਆਪਣੇ ਗੁਰੂ ਦੇ ਹੁਕਮ ਵਿੱਚ ਨਾ ਆਵਾਂਗੇ ਤਾਂ ਸਤਿਗੁਰੂ ਨਾਲ ਪਿਆਰ ਕਿਵੇਂ ਬਣੇਗਾ? ਸੋ ਮਹਾਰਾਜ ਦਾ ਹੁਕਮ ਮੰਨਿਆ ਪ੍ਰੇਮ ਬਣਦਾ ਹੈ। ਤੇ ਫਿਰ ਖਾਲਸਾ ਜੀ, ਜਦੋਂ ਪ੍ਰੇਮ ਬਣ ਜਾਂਦਾ ਉਦੋਂ ਕੀ ਹੁੰਦਾ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਫਿਰ ਪ੍ਰੇਮ ਆ ਜਾਂਦਾ ਹੈ, ਉਹਨਾਂ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆ ਮਿਲਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਇਹ ਕਦੇ ਨਾ ਮੁੱਕਣ ਵਾਲਾ ਖਾਲਸਾ ਜੀ ਪੰਥ ਮਹਾਰਾਜ ਸੱਚੇ ਪਾਤਸ਼ਾਹ ਨੇ ਵਿਸਾਖ ਵਿੱਚ ਇਹ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਨੂੰ ਪ੍ਰਗਟ ਕੀਤਾ। ਫਿਰ ਉਸ ਦਿਨ ਤੋਂ ਲੈ ਕੇ ਖਾਲਸਾ ਜੀ ਪੰਥ ਨੇ ਜੋ ਮੱਲਾਂ ਮਾਰੀਆਂ, ਜੋ ਜੰਗਾਂ ਜਿੱਤੀਆਂ, ਜਿਹੜਿਆਂ ਤੁਰਕਾਂ ਦੇ ਅੱਗੇ ਕੋਈ ਖੜਦਾ ਨਹੀਂ ਸੀ, ਖਾਲਸਾ ਜੀ ਵੱਡੇ ਵੱਡੇ ਅਬਦਾਲੀ ਵਰਗੇ ਉਹਨਾਂ ਨੂੰ ਪੰਥ ਨੇ ਮਹਾਰਾਜ ਦੀ ਕਿਰਪਾ ਸਦਕਾ ਧੂਲ ਚਟਾ ਦਿੱਤੀ। ਸੋ ਦੀਨ ਦੁਨੀ ਦੇ ਪਾਤਸ਼ਾਹ ਦਾ ਐਸਾ ਪੰਥ ਹੈ, ਅੱਜ ਵੀ ਜੁਝਾਰੂ ਤੇ ਅਭਿਆਸੀ ਸਿੰਘ ਖਾਲਸਾ ਜੀ ਪੰਥ ਵਿੱਚ ਹੈ। ਐਵੇਂ ਸਾਨੂੰ ਕਦੇ ਵੀ ਰੋਣਾ ਨਹੀਂ ਚਾਹੀਦਾ। ਜਿਹੜੀਆਂ ਚੀਜ਼ਾਂ ਪ੍ਰਗਟ ਹੋਈਆਂ ਹੁੰਦੀਆਂ ਕਦੇ ਮਰਦੀਆਂ ਨਹੀਂ। ਸੋ ਖਾਲਸਾ ਜੀ ਪੰਥ ਦੀਆਂ ਮਹਾਨ ਚੀਜ਼ਾਂ ਪ੍ਰਗਟ ਨੇ ਜੋ ਕਦੇ ਵੀ ਨਹੀਂ ਮਰਦੀਆਂ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪ੍ਰਗਟ ਹੋਏ ਨੇ। ਇਹ ਮਹਾਰਾਜ ਕਦੇ ਕਿਤੇ ਜਾ ਨਹੀਂ ਸਕਦੇ, ਹਾਜ਼ਰ ਨਾਜ਼ਰ ਨੇ, ਬਸ ਅੱਖਾਂ ਤੋਂ ਓਹਲੇ ਨੇ। ਤੇ ਖਾਲਸਾ ਜੀ ਦੂਸਰਾ ਪ੍ਰਗਟ ਜਿਹੜਾ ਸ਼ਬਦ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਪਰਥਾਏ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਹਾਰਾਜ ਕਲਗੀਧਰ ਸੁਆਮੀ ਜੀ ਵੀ ਪ੍ਰਗਟ ਹੋਏ ਨੇ, ਕਦੇ ਕਿਤੇ ਜਾ ਨਹੀਂ ਸਕਦੇ ਖਾਲਸਾ ਜੀ, ਕਿਉਂਕਿ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਸਾਹਿਬ ਨੂੰ ਲੰਗਰ ਵਾਲੇ ਹਜ਼ੂਰ ਸਾਹਿਬ ਖਾਲਸਾ ਜੀ ਬਚਨ ਕੀਤਾ ਸੀ, ਅਸੀਂ ਕਿਤੇ ਵੀ ਹੋਈਏ ਨਿਧਾਨ ਸਿੰਘਾ ਤੇਰੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਣ ਜ਼ਰੂਰ ਆਇਆ ਕਰਾਂਗੇ। ਜੇ ਸਤਿਗੁਰੂ ਜੀ ਨੇ ਬਚਨ ਕੀਤਾ ਹੈ ਬਾਬਾ ਨਿਧਾਨ ਸਿੰਘ ਸਾਹਿਬ ਨੂੰ, ਇਸ ਦਾ ਮਤਲਬ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਹਾਜ਼ਰ ਨਾਜ਼ਰ ਨੇ। ਫਿਰ ਮਹਾਰਾਜ ਨੇ ਜਦੋਂ ਹੁਕਮ ਕੀਤਾ, ਆਪਣੇ ਜਦੋਂ ਕਿਲ੍ਹਾ ਛੱਡਣਾ ਕੀਤਾ, ਉਸ ਵੇਲੇ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਕਹਿਣਾ ਕੀਤਾ ਸੀ, ਪੁੱਤਰੋ ਹੋਲੇ ਮਹੱਲੇ ਤੇ ਅਸੀਂ ਪੰਥ ਵਿੱਚ ਪ੍ਰਗਟ ਹੋ ਕੇ ਆਇਆ ਕਰਾਂਗੇ, ਦਰਸ਼ਨ ਦਿਦਾਰੇ ਕਰਿਆ ਕਰਾਂਗੇ ਆਨੰਦਪੁਰੀ ਦੇ, ਉਦੋਂ ਆਪਣੇ ਪੰਥ ਦੇ ਦਿਦਾਰੇ ਕਰਿਆ ਕਰਾਂਗੇ ਤੇ ਪੰਥ ਨੂੰ ਦਿਦਾਰੇ ਦਿਆ ਕਰਾਂਗੇ। ਖਾਲਸਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਵੀ ਕਿਤੇ ਨਹੀਂ ਗਏ। ਤੀਸਰਾ ਪ੍ਰਗਟ ਖਾਲਸਾ ਜੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਖਾਲਸਾ ਵੀ ਪ੍ਰਗਟ ਹੈ, ਇਹ ਵੀ ਕਦੇ ਮੁੱਕਣ ਵਾਲਾ ਨਹੀਂ, ਮਰਨ ਵਾਲਾ ਨਹੀਂ। ਜਿਹੜੀ ਚੀਜ਼ ਪ੍ਰਗਟ ਹੁੰਦੀ ਹੈ ਉਹ ਕਦੇ ਖਤਮ ਨਹੀਂ ਹੁੰਦੀ। ਸੋ ਖਾਲਸਾ ਜੀ ਅਵਤਾਰ ਹੋਣਾ ਹੋਰ ਗੱਲ ਹੈ, ਪ੍ਰਗਟ ਹੋਣਾ ਹੋਰ ਗੱਲ ਹੈ। ਸੋ ਚੌਥਾ ਪ੍ਰਗਟ ਜਿਹੜਾ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਪ੍ਰਥਾਏ ਅਸੀਂ ਦੋਹਰੇ ਵਿੱਚ ਪੜ੍ਹਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਬੋਲ ਬੋਲਦੇ ਹਾਂ, ਦੋਹਰਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਖਾਲਸਾ ਜੀ, ਇਹ ਵੀ ਪ੍ਰਗਟ ਚੀਜ਼ ਹੈ ਸਤਿਗੁਰ ਦਾ ਸ਼ਬਦ, ਇਹ ਵੀ ਮੁੱਕਣ ਵਾਲਾ ਨਹੀਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਤੇ ਨਹੀਂ ਜਾ ਸਕਦੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਸਰੂਪ ਕਿਤੇ ਨਹੀਂ ਗਿਆ। ਖਾਲਸਾ ਕਦੇ ਮੁੱਕਣ ਵਾਲਾ ਨਹੀਂ, ਨਾ ਜਾਏਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਦੇ ਅਲੋਪ ਨਹੀਂ ਹੋਵੇਗੀ। ਖਾਲਸਾ ਜੀ, ਇਹ ਪ੍ਰਗਟ ਚੀਜ਼ਾਂ ਨੇ, ਜਿਹੜੀਆਂ ਪ੍ਰਗਟ ਹੁੰਦੀਆਂ ਕਦੇ ਅਲੋਪ ਨਹੀਂ ਹੁੰਦੀਆਂ। ਐਸੀ ਪੰਥ ਦੀ ਮਹਾਨਤਾਈ ਹੈ ਖਾਲਸਾ ਜੀ। ਪੰਥ ਦੇ ਸੰਸਾਰ ਉੱਤੇ, ਬ੍ਰਹਮੰਡਾਂ ਖੰਡਾਂ ਦੇ ਉੱਤੇ ਇਹੋ ਜਿਹਾ ਪੰਥ ਨਹੀਂ ਜਿਹੜਾ ਪਰਉਪਕਾਰ ਕਰਦਾ, ਭੁੱਖਿਆਂ ਨੂੰ ਵੇਖ ਕੇ ਉੱਥੇ ਲੰਗਰ ਲਾਉਂਦਾ ਹੈ, ਰੋਂਦਿਆਂ ਨੂੰ ਵੇਖ ਕੇ ਹਸਾਉਂਦਾ ਹੈ, ਉਹਨੂੰ ਇੰਜ ਪ੍ਰਤੀਤ ਹੁੰਦਾ ਕਿ ਕਿਸੇ ਦਾ ਦੁੱਖ ਮੇਰਾ ਦੁੱਖ ਹੈ। ਐਸੀ ਕਲਗੀਧਰ ਸੁਆਮੀ ਮਹਾਰਾਜ ਦੀ ਛੋਹ ਹੈ, ਐਸਾ ਪੰਥ ਕਲਗੀਧਰ ਪਾਤਸ਼ਾਹ ਨੇ ਸਾਜਿਆ ਹੈ ਖਾਲਸਾ ਜੀ, ਜਿਹੜਾ ਅਗੰਮੀ ਹੈ, ਜਿਸ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਅੱਜ ਦੇ ਦਿਨ ਸਤਿਗੁਰੂ ਜੀਆਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਪੰਥ ਨੂੰ ਪ੍ਰਗਟ ਕੀਤਾ ਸੀ। ਸੋ ਐਸੇ ਪੰਥ ਵਿੱਚ ਭਾਈ ਆਣ ਜੁੜੀਏ। ਜੇ ਪਿਛਲਾ ਜੀਵਨ ਬਤੀਤ ਹੋ ਗਿਆ ਹਾਸਿਆਂ ਖੇਡਿਆਂ ਦੇ ਵਿੱਚ, ਕੋਸ਼ਿਸ਼ ਕਰੋ ਹੋਣੀ ਮਹਾਰਾਜ ਦੇ ਘਰ ਮੁੜ ਆਵੋ। ਜਿਨ੍ਹਾਂ ਨੇ ਅੰਮ੍ਰਿਤ ਪਾਣ ਨਹੀਂ ਕੀਤਾ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਅੰਮ੍ਰਿਤ ਪਾਣ ਕਰੋ। ਭਾਈ ਬਾਣੀ ਪੜ੍ਹੋ, ਨਾਮ ਜਪੋ। ਜਿਹੜੇ ਉੱਦਾਂ ਵੀ ਬਾਣੀ ਪੜ੍ਹਦੇ ਨੇ, ਜਦੋਂ ਤੁਸੀਂ ਅੰਮ੍ਰਿਤਧਾਰੀ ਹੋ ਕੇ ਬਾਣੀ ਪੜ੍ਹੋਗੇ, ਉਹਦਾ ਖਾਲਸਾ ਜੀ ਹਜ਼ਾਰ ਗੁਣਾ ਫਲ ਹੈ, ਕਿਉਂਕਿ ਉਸ ਵੇਲੇ ਅਸੀਂ ਧਰਮੀ ਹੋ ਜਾਂਦੇ ਹਾਂ, ਇੱਕ ਦਾਇਰੇ ਵਿੱਚ ਹੋ ਜਾਂਦੇ ਹਾਂ। ਜੇ ਬੰਦੇ ਦਾ ਸਰੀਰ ਧਰਮੀ ਨਾ ਹੋਵੇ, ਧਰਮ ਤੋਂ ਪਾਰ ਚਲਾ ਜਾਵੇ, ਕੁਕਰਮੀ ਹੋ ਜਾਂਦਾ। ਜਿਵੇਂ ਖਾਲਸਾ ਜੀ ਜਿਹੜਾ ਦਰਿਆ ਹੈ, ਜੇ ਉਹ ਬੰਨਾਂ ਦੇ ਅੰਦਰ ਵਗੇ ਤੇ ਉਹਦੀ ਮਰਿਆਦਾ ਹੈ, ਜੇ ਬੰਨ੍ਹ ਤੋੜ ਕੇ ਬਾਹਰ ਆ ਜਾਵੇ ਤਬਾਹੀ ਕਰਦਾ। ਇੱਦਾਂ ਹੀ ਧਰਮੀ ਬੰਦਾ ਹੈ ਜਿਹੜਾ ਸਤਿਗੁਰ ਦੇ ਹੁਕਮ ਅਨੁਸਾਰ ਅੰਮ੍ਰਿਤ ਵੇਲੇ ਉੱਠੇ, ਬਾਣੀ ਪੜ੍ਹੇ, ਨਾਮ ਜਪੇ, ਕਮਾਈ ਕਰੇ, ਸੇਵਾ ਕਰੇ, ਕਿਰਤ ਕਰੇ, ਬੱਚੇ ਪਾਲੇ, ਫਿਰ ਮਹਾਰਾਜ ਦੀ ਕੀਰਤੀ ਕਰੇ, ਰਾਤ ਨੂੰ ਸੌਣ ਲੱਗਿਆਂ ਬਾਣੀ ਪੜ੍ਹੇ, ਸਤਿਗੁਰ ਦਾ ਆਰਾਧਨ ਕਰੇ। ਇਹ ਖਾਲਸਾ ਜੀ ਬੰਦੇ ਦੇ ਜੀਵਨ ਦੇ ਬੰਨ੍ਹ ਨੇ। ਪਰ ਜੇ ਬੰਦਾ ਬੰਨਾਂ ਨੂੰ ਤੋੜ ਕੇ ਬਾਹਰ ਮੂੰਹ ਮਾਰਦਾ ਫਿਰੇ, ਕੁਕਰਮੀ ਹੋਇਆ ਫਿਰੇ, ਕਾਮੀ ਹੋਇਆ ਫਿਰੇ, ਹੰਕਾਰੀ ਹੋਇਆ ਫਿਰੇ, ਲੋਭੀ ਹੋਇਆ ਫਿਰੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦਾ ਕੋਈ ਬਚਾਅ ਨਹੀਂ। ਸੋ ਖਾਲਸਾ ਜੀ, ਇਹ ਮਹਾਰਾਜ ਨੇ ਸਾਨੂੰ ਹਦਾਇਤਾਂ ਦਿੱਤੀਆਂ। ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਹਿਣਾ ਕੀਤਾ ਕਿ ਫਤਿਹ ਬੁਲਾਉਣੀ ਆ, ਸਿੰਘ ਸਿੰਘ ਨੂੰ ਵੇਖ ਕੇ ਫਤਿਹ ਬੁਲਾਵੇ, ਨਾ ਕਿ ਹੱਥ ਮਿਲਾਵੇ, ਕਿਉਂਕਿ ਅੱਜ ਪਿੱਛੇ ਜੇ ਬਿਮਾਰੀ ਫੈਲੀ ਸੀ ਤੇ ਲੋਕੀ ਇੱਕ ਦੂਜੇ ਨੂੰ ਛੂਹਣਾ ਬੰਦ ਕਰ ਦਿੱਤਾ ਸੀ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤਾਂ ਪਹਿਲਾਂ ਦੱਸਣਾ ਕੀਤਾ। ਮਹਾਰਾਜ ਨੇ ਕਹਿਣਾ ਕੀਤਾ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਖਾਲਸਾ ਜੀ, ਕਿੰਨੀ ਬਿਮਾਰੀ ਸੰਸਾਰ ਵਿੱਚ ਫੈਲੀ ਹੈ। ਇਹ ਪਾਤਸ਼ਾਹ ਨੇ ਸਾਰਾ ਕੁਝ ਪਹਿਲਾਂ ਦੱਸਿਆ ਹੋਇਆ, ਸਾਨੂੰ ਸਮਝਾਇਆ ਹੋਇਆ। ਇਹ ਐਸੀ ਵਡਿਆਈ ਹੈ ਪੰਥ ਦੀ ਖਾਲਸਾ ਜੀ, ਜੇ ਕੋਈ ਕਮਾਉਣਾ ਕਰੇ, ਸਤਿਗੁਰ ਸੱਚੇ ਪਾਤਸ਼ਾਹ ਦਾ ਸਾਰਾ ਤੇਜ ਉਹਨਾਂ ਕੋਲੇ ਹੈ। ਜਿਵੇਂ ਸਤਿਗੁਰ ਮਹਾਰਾਜ ਨੇ ਕਹਿਣਾ ਕੀਤਾ ਹੈ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਤਬ ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਖਾਲਸਾ ਜੀ, ਸਤਿਗੁਰ ਦੀ ਸਾਰੀ ਸ਼ਕਤੀ ਉਸ ਸਿੱਖ ਕੋਲੇ ਹੁੰਦੀ ਹੈ ਜਿਹੜਾ ਰਹਿਤਵਾਨ ਹੋਵੇ, ਜਿਹੜਾ ਸਤਿਗੁਰ ਦਾ ਹੁਕਮ ਮੰਨੇ, ਬਾਣੀ ਪੜ੍ਹੇ, ਨਾਮ ਜਪੇ, ਕਮਾਈ ਕਰੇ, ਸਤਿਗੁਰਾਂ ਨੂੰ ਯਾਦ ਕਰੇ, ਮਹਾਰਾਜ ਅਕਾਲ ਪੁਰਖ ਤੋਂ ਬਿਨਾਂ ਕਿਤੇ ਸੀਸ ਨਾ ਨਿਵਾਵੇ, ਸਤਿਗੁਰ ਤੇ ਓਟ ਆਸਰਾ ਰੱਖੇ, ਹੋਰ ਕਿਸੇ ਦੀ ਆਣ ਨਾ ਮੰਗੇ, ਮੁਹਤਾਜਗੀ ਨਾ ਝੱਲੇ। ਉਹ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਹੈ ਤੇ ਉਹਦੇ ਵਿੱਚ ਸਤਿਗੁਰ ਦਾ ਪੂਰਾ ਪ੍ਰਤਾਪ ਹੈ, ਉਹਦੇ ਬੋਲਾਂ ਵਿੱਚ ਮਹਾਰਾਜ ਦੀ ਕਿਰਪਾ ਸਦਕਾ ਸ਼ਕਤੀ ਹੈ।
ਉਹ ਮਹਾਰਾਜ ਦੀ ਕਿਰਪਾ ਵਾਲਾ ਸਿੰਘ ਹੈ ਖਾਲਸਾ ਜੀ। ਤੇ ਜਿਹੜਾ ਬੋਲ ਕਿਸੇ ਤੇ ਅਸਰ ਹੀ ਨਾ ਕਰੇ, ਜਿਹੜਾ ਬੋਲ ਕਿਸੇ ਦੀ ਕੋਈ ਜਿੰਨਾ ਮਰਜ਼ੀ ਉਹਨੂੰ ਸਮਝਾਈ ਜਾਵੋ, ਜਿਵੇਂ ਜਿਵੇਂ ਕਈ ਕਥਾਵਾਚਕ ਨੇ ਖਾਲਸਾ ਜੀ ਜਿਨ੍ਹਾਂ ਨੂੰ ਸੁਣਨ ਨੂੰ ਜੀਅ ਨਹੀਂ ਕਰਦਾ, ਨੀਂਦ ਆਉਣ ਲੱਗ ਪੈਂਦੀ ਹੈ, ਕਿਉਂਕਿ ਉਹਨਾਂ ਦੇ ਬੋਲਾਂ ਵਿੱਚ ਤਾਕਤ ਨਹੀਂ, ਉਹਨਾਂ ਦੀ ਕੋਈ ਆਪਣੀ ਕਮਾਈ ਨਹੀਂ। ਸੋ ਕਲਗੀਧਰ ਪਾਤਸ਼ਾਹ ਮਹਾਰਾਜ ਦਇਆ ਕਰਨ ਭਾਈ, ਉਹ ਇਸ ਪੰਥ ਵਿੱਚ ਜੁੜੀਏ ਜਿਸ ਪੰਥ ਦੀ ਮਹਾਨ ਵਡਿਆਈ ਹੈ, ਜਿਹੜਾ ਖੰਡਾਂ ਬ੍ਰਹਮੰਡਾਂ ਦਾ ਹੈ ਤੇ ਜਿਹੜਾ ਖਾਲਸਾ ਜੀ ਅਕਾਲ ਪੁਰਖ ਦੀ ਕਿਰਪਾ ਨਾਲ ਸਜਿਆ ਹੈ। ਐਸੇ ਪੰਥ ਵਿੱਚ ਆ ਕੇ ਮਹਾਰਾਜ ਕਲਗੀਧਰ ਸਵਾਮੀ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਫਿਰ ਤੋਂ ਰੋਮ ਰੋਮ ਕਰਕੇ ਵਧਾਈਆਂ ਭਾਈ ਖਾਲਸਾ ਪੰਥ ਦਿਵਸ ਦੀਆਂ, ਸਾਜਨਾ ਦਿਵਸ ਦੀਆਂ, ਵਿਸਾਖੀ ਦੀਆਂ। ਕਲਗੀਧਰ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਦੇਣ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਖਾਲਸਾ ਜੀ ਬੇਅੰਤ ਕੌਤਕ ਹੋ ਰਹੇ ਨੇ, ਬੇਅੰਤ ਕਰਾਮਾਤਾਂ ਹੋ ਰਹੀਆਂ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਝੋਲੀਆਂ ਭਰ ਰਹੀਆਂ। ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਆ ਕੇ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿਨ੍ਹਾਂ ਨੂੰ ਜਿਨ੍ਹਾਂ ਦੀ ਕੋਈ ਕਦਰ ਨਹੀਂ ਸੀ ਕਰਦਾ, ਕੋਈ ਮਾਣ ਤਾਣ ਨਹੀਂ ਸੀ ਕਰਦਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਆ ਕੇ ਸਤਿਗੁਰੂ ਜੀ ਨੇ ਵਡਿਆਈ ਸੰਸਾਰ ਵਿੱਚ ਕਰਵਾ ਦਿੱਤੀ, ਇੱਜ਼ਤ ਪੱਤ ਬਣਾ ਦਿੱਤੀ। ਜਿਨ੍ਹਾਂ ਨੂੰ ਕੋਈ ਧੇ ਧੇਲਾ ਪੈਸਾ ਨਹੀਂ ਸੀ ਦਿੰਦਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਸ਼ਹੀਦਾਂ ਸਿੰਘਾਂ ਨੇ ਉਹਨਾਂ ਦੇ ਘਰ ਭੰਡਾਰੇ ਭਰ ਦਿੱਤੇ। ਜਿਨ੍ਹਾਂ ਦੇ ਘਰੋਂ ਖਾਲਸਾ ਜੀ ਰੋਗ ਨਹੀਂ ਸੀ ਨਿਕਲਦੇ, ਦੁੱਖ ਨਹੀਂ ਸੀ ਨਿਕਲਦੇ, ਸ਼ਹੀਦਾਂ ਸਿੰਘਾਂ ਦੇ ਦਰ ਆ ਕੇ ਖਾਲਸਾ ਜੀ ਸੇਵਾ ਕੀਤੀ, ਚੁਪਹਿਰੇ ਕੱਟੇ, ਸਾਰੇ ਦੁੱਖ ਨਾਸ ਹੋ ਗਏ, ਦੁੱਖ ਕੱਟੇ ਗਏ। ਐਵੇਂ ਖਾਲਸਾ ਜੀ ਵੱਡੀ ਵਡਿਆਈ ਹੈ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਦੀ। ਸ਼ਹੀਦਾਂ ਸਿੰਘਾਂ ਨੂੰ ਧੰਨ ਕਹਿਣ ਨਾਲ ਕਲਗੀਧਰ ਪਾਤਸ਼ਾਹ ਦੀ ਵੀ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਸਦਕਾ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਇੱਕ ਵੀਰ ਦੀ ਹੈ, ਉਸਨੇ ਸੁਣਾਉਣਾ ਕੀਤਾ ਹੈ ਕਿ ਪਹਿਲਾਂ ਸਾਡਾ ਕਾਰੋਬਾਰ ਚੜ੍ਹਦੀ ਕਲਾ ਵਾਲਾ ਸੀ, ਮਹਾਰਾਜ ਦੀ ਕਿਰਪਾ ਸਦਕਾ ਸਾਡੇ ਡੰਗਰ ਵੀ ਕਾਫੀ ਸੀਗੇ ਰੱਖੇ ਹੋਏ, ਦੁੱਧ ਡੇਅਰੀ ਪਾਉਂਦੇ ਸਾਂ ਤੇ ਅਸੀਂ ਸੱਠ ਸੱਤਰ ਹਜ਼ਾਰ ਦਾ ਦੁੱਧ ਡੇਲੀ ਪਾਉਂਦੇ ਸਾਂ। ਚੰਗੀ ਕਮਾਈ ਸੀ, ਪੈਲੀ ਵੀ ਚੰਗੀ ਸੀ, ਸਭ ਕੁਛ ਵਧੀਆ ਸੀ। ਸੋ ਮਹਾਰਾਜ ਦੀ ਕਿਰਪਾ ਸਦਕਾ ਕਹਿੰਦੇ ਅਸੀਂ ਦੋ ਭਾਈ ਸਾਂ, ਜਿਹੜਾ ਸਭ ਤੋਂ ਛੋਟਾ ਸੀਗਾ ਉਹ ਚਿੱਟੇ ਦਾ ਆਦੀ ਹੋ ਗਿਆ। ਜਦੋਂ ਚਿੱਟੇ ਦਾ ਆਦੀ ਹੋਇਆ ਤਾਂ ਹੌਲੀ ਹੌਲੀ ਚੀਜ਼ਾਂ ਵੇਚਣੀਆਂ ਸ਼ੁਰੂ ਕੀਤੀਆਂ। ਜਿਹੜੀ ਉਹਦੇ ਨਾਂ ਦੀ ਪੈਲੀ ਸੀ ਉਹ ਵੀ ਵੇਚਣੀ ਸ਼ੁਰੂ ਕੀਤੀ। ਅਸੀਂ ਬੜਾ ਸਮਝਾਉਣਾ ਕੀਤਾ, ਚੀਜ਼ਾਂ ਚੁੱਕ ਕੇ ਵੇਚ ਦੇਣੀਆਂ, ਗੱਡੀ ਵੇਚ ਆ ਗਿਆ, ਵੇਚ ਕੇ ਆ ਗਿਆ, ਇੱਕ ਕੰਬਾਈਨ ਸੀਗੀ ਉਹ ਵੀ ਵੇਚ ਦਿੱਤੀ। ਬੜਾ ਕਲਾ ਕਲੇਸ਼ ਘਰ ਵਿੱਚ ਰਹਿਣ ਲੱਗ ਪਿਆ। ਸੋ ਐਵੇਂ ਖਾਲਸਾ ਜੀ ਸਾਡਾ ਆਸਾ ਪਾਸਾ ਜਿਹੜਾ ਹਮੇਸ਼ਾ ਸਾਨੂੰ ਕਹਿੰਦਾ ਸੀ, ਤੁਹਾਡੇ ਕਿੱਦਾਂ ਕੰਮ ਚੱਲਦੇ, ਤੁਸੀਂ ਕਿੱਥੋਂ ਚੀਜ਼ਾਂ ਲਈ ਆਉਂਦੇ ਹੋ, ਕਿੱਥੋਂ ਗੱਡੀਆਂ ਲਈ ਆਉਂਦੇ ਹੋ, ਕਿੱਦਾਂ ਚੱਲਦਾ ਕਾਰੋਬਾਰ, ਸਾਡੇ ਮੁੰਡੇ ਨੂੰ ਤਾਂ ਕੁਛ ਮਿਲਦਾ ਨਹੀਂ। ਇੱਦਾਂ ਖਾਲਸਾ ਜੀ ਜਦੋਂ ਸੰਸਾਰ ਦੇ ਲੋਕੀ ਸੜਦੇ ਨੇ, ਜਦੋਂ ਸੰਸਾਰ ਦੇ ਲੋਕਾਂ ਨੂੰ ਸਾੜਾ ਹੁੰਦਾ ਹੈ ਕਿਸੇ ਦੀ ਵੱਡੀ ਗੱਡੀ ਵੇਖ ਕੇ, ਵੱਡਾ ਘਰ ਵੇਖ ਕੇ, ਪੁੱਤ ਦੀ ਤਰੱਕੀ ਵੇਖ ਕੇ, ਉਸ ਵੇਲੇ ਖਾਲਸਾ ਜੀ ਸੰਸਾਰ ਦੇ ਲੋਕਾਂ ਦੇ ਹਿਰਦੇ ਵਿੱਚ ਸਾੜਾ ਤੇ ਹੰਕਾਰ ਆਉਂਦਾ ਹੈ। ਉਹ ਹੰਕਾਰ ਫਿਰ ਸੰਭਲਿਆ ਨਹੀਂ ਜਾਂਦਾ, ਕਿਉਂਕਿ ਹਉਮੈ ਰੋਗ ਮਨੁੱਖ ਕੋ ਦੀਨਾ, ਇਹ ਰੋਗ ਬੰਦੇ ਨੂੰ ਲੱਗਿਆ ਹੋਇਆ ਧੁਰ ਤੋਂ। ਸੋ ਫਿਰ ਇਹ ਕਈ ਤਰ੍ਹਾਂ ਦੇ ਹੀਲੇ ਕਰਦਾ ਕਿ ਉਹਦਾ ਘਰ ਟੁੱਟ ਜਾਵੇ, ਉਹਦਾ ਘਰ ਦਾ ਖਲਾਰਾ ਪੈ ਜਾਵੇ, ਉਹਦੇ ਘਰ ਕਲਾ ਵੜ ਜਾਵੇ, ਇਹਨਾਂ ਦਾ ਪੁੱਤ ਨੌਕਰੀ ਤੋਂ ਹਟ ਜਾਵੇ। ਇਸ ਚੱਕਰ ਦੇ ਵਿੱਚ ਉਹ ਕਈ ਜਿਹੜੇ ਸਿਆਣੇ ਮੂਰਖ ਨੇ ਉਹਨਾਂ ਕੋਲ ਤੁਰੇ ਫਿਰਦੇ ਨੇ, ਤਾਂਤਰਿਕਾਂ ਕੋਲ ਜਾਂਦੇ ਨੇ, ਇੱਦਾਂ ਦਾ ਕੁਝ ਉਹਨਾਂ ਦੇ ਘਰ ਵੀਰ ਕਹਿੰਦਾ ਕਰਵਾਇਆ। ਸੋ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਜਿੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਨਾਲ ਜੋੜਨਾ ਸੀ। ਉਹ ਵੀਰ ਕਹਿੰਦਾ ਮੈਂ ਕਦੇ ਵੀ ਨਹੀਂ ਸੀ ਗਿਆ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ, ਦਰਬਾਰ ਸਾਹਿਬ ਗਿਆ ਸਾਂ ਇੱਕ ਦੋ ਵਾਰ, ਜ਼ਿਆਦਾ ਕਿਤੇ ਨਹੀਂ ਸੀ ਜਾਂਦਾ। ਸੋ ਕਹਿੰਦਾ ਜਦੋਂ ਮੈਨੂੰ ਪਤਾ ਲੱਗਾ, ਮੇਰੇ ਇੱਕ ਮਿੱਤਰ ਨੇ ਮੈਨੂੰ ਦੱਸਿਆ ਕਿ ਤੂੰ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਚੁਪਹਿਰੇ ਕੱਟਿਆ ਕਰ, ਮੈਂ ਜਾਂਦਾ, ਮੇਰੇ ਨਾਲ ਚੱਲ ਜਾਇਆ ਕਰ, ਸੰਗ ਬਣ ਜਾਇਆ ਕਰੇਗਾ। ਸੋ ਐਵੇਂ ਉਹ ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਣ ਲੱਗ ਪਿਆ। ਉੱਥੇ ਜਾ ਕੇ ਸੇਵਾ ਕਰਨੀ, ਚੁਪਹਿਰਾ ਕੱਟਣਾ, ਸੰਗਤ ਨੂੰ ਪੱਖੇ ਝੱਲਣੇ, ਜਲ ਛਕਾਉਣਾ, ਕਈ ਪ੍ਰਕਾਰ ਦੀਆਂ ਸੇਵਾ, ਮਨ ਲੱਗਾ ਪਹਿਲੀ ਵਾਰ। ਕਹਿੰਦਾ ਦੂਸਰੀ ਵਾਰ ਮੈਂ ਫਿਰ ਗਿਆ। ਇੱਦਾਂ ਕਰਦਿਆਂ ਕਰਦਿਆਂ ਪੰਜ ਸੱਤ ਵਾਰੀ ਗਿਆ, ਮੈਂ ਨਹੀਂ ਗਿਣਿਆ ਮੈਂ ਕਿੰਨੀ ਵਾਰੀ ਗਿਆ। ਖਾਲਸਾ ਜੀ, ਜਿਹੜੇ ਗਿਣਤੀ ਕਰਦੇ ਨੇ ਨਾ, ਉਹ ਵੀ ਫਿਰ ਦੁਚਿੱਤੀ ਵਿੱਚ ਪੈ ਜਾਂਦੇ ਨੇ ਜਦੋਂ ਅਰਦਾਸ ਪੂਰੀ ਨਹੀਂ ਹੁੰਦੀ। ਕਈ ਵਾਰੀ ਆਪਣਾ ਕੰਮ ਜਿਹੜਾ ਉਹ ਪੰਜਾਂ ਚੁਪਹਿਰਾਂ ਦਾ ਨਹੀਂ ਹੁੰਦਾ, ਉਹ ਪੰਦਰਾਂ ਚੁਪਹਿਰਿਆਂ ਦਾ ਹੁੰਦਾ, ਅਸੀਂ ਪੰਜ ਕਰਕੇ ਤੇ ਬੱਸ ਕਰ ਦਿੰਦੇ ਹਾਂ। ਪਰ ਨਹੀਂ, ਸਾਨੂੰ ਕਰਦੇ ਰਹਿਣਾ ਚਾਹੀਦਾ। ਜੇ ਕਾਰਜ ਹੋਇਆ ਤਾਂ ਵੀ ਕਰਨੇ ਚਾਹੀਦੇ, ਜੇ ਨਹੀਂ ਹੋਇਆ ਤਾਂ ਵੀ ਕਰਨੇ ਚਾਹੀਦੇ। ਕਲਗੀਧਰ ਪਾਤਸ਼ਾਹ ਦੀ ਖੁਸ਼ੀ ਹਾਸਲ ਹੁੰਦੀ ਹੈ ਸੰਗਤ ਵਿੱਚ ਨਾਮ ਜਪਿਆ। ਉਹ ਵੀਰ ਕਹਿੰਦਾ ਮੇਰਾ ਮਨ ਜੁੜਨ ਲੱਗ ਪਿਆ। ਕਹਿੰਦੇ ਜਦੋਂ ਮੈਂ ਸੇਵਾ ਇੱਦਾਂ ਕਰਨ ਲੱਗ ਪਿਆ, ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਚੁਪਹਿਰੇ ਵਿੱਚ ਵੀ ਬੈਠਣਾ, ਪਾਠ ਕਰਨਾ ਸੁਖਮਨੀ ਸਾਹਿਬ ਦਾ, ਤੇ ਹੌਲੀ ਹੌਲੀ ਜਿਹੜਾ ਮੇਰਾ ਭਰਾ ਸੀ ਨਾ, ਉਹਦੇ 'ਤੇ ਅਸਰ ਹੋਣ ਲੱਗ ਪਿਆ ਵੀ ਉਹਨੂੰ ਹੀ ਸਮਝਾਉਣਾ, ਉਹਨੇ ਗੱਲ ਸਮਝਣ ਲੱਗ ਪਿਆ। ਘਰ ਵਿੱਚ ਡੰਗਰਾਂ ਨੂੰ ਪੱਠੇ ਲਿਆਉਣੇ, ਉਹਨੇ ਕੁਤਰਨੇ, ਕਈ ਕੁਛ ਕਰਨ ਲੱਗ ਪਿਆ। ਤੇ ਮੈਂ ਵੀ ਹੈਰਾਨ ਹੋਣ ਲੱਗ ਪਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਣ ਲੱਗ ਪਈ, ਕਿਉਂਕਿ ਮੈਂ ਉਹਦੀ ਅਰਦਾਸ ਕਰਨ ਜਾਂਦਾ ਸਾਂ ਕਿ ਬਾਬਾ ਜੀ ਕਿਰਪਾ ਕਰੋ, ਮੈਂ ਮੇਰਾ ਵੀਰ ਜਿਹੜਾ ਨਸ਼ਿਆਂ ਦੇ ਨਸ਼ਿਆਂ ਤੋਂ ਛੁਟਕਾਰਾ ਉਹਨੂੰ ਮਿਲੇ, ਮਹਾਰਾਜ ਕਿਰਪਾ ਕਰੋ, ਦਇਆ ਕਰੋ। ਸੋ ਕਹਿੰਦਾ ਵੀ ਹੌਲੀ ਹੌਲੀ ਅਸਰ ਹੋਣ ਲੱਗ ਪਿਆ। ਪੰਜ ਸੱਤ ਚੁਪਹਿਰੇ ਮੈਂ ਕੱਟੇ ਸੀ। ਇੱਕ ਦਿਨ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਨਾਲ ਲੈ ਕੇ ਚੱਲੀ। ਕਹਿੰਦਾ ਮੈਂ ਉਹਨੂੰ ਕਿਹਾ ਵੀ ਫਿਰ ਉੱਥੇ ਤੂੰ ਖਾ ਪੀ ਕੇ ਕੁਛ ਨਾ ਜਾਈਂ, ਉਹ ਸ਼ਹੀਦਾਂ ਦਾ ਸਥਾਨ ਹੈ ਤੇ ਕਰੜਾ ਸਥਾਨ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਲੈ ਕੇ ਗਿਆ, ਬੜੀ ਇਹਨੇ ਉੱਥੇ ਸੇਵਾ ਕੀਤੀ। ਇਹਦਾ ਵੀ ਮਨ ਭਿੱਜ ਗਿਆ ਨੇ, ਮੈਨੂੰ ਕਹਿੰਦਾ ਆਪਾਂ ਦੋਵੇਂ ਚੱਲਿਆ ਕਰਾਂਗੇ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਸ਼ਹੀਦਾਂ ਸਿੰਘਾਂ ਦੀ, ਅਸੀਂ ਦੋਵੇਂ ਜਾਣੇ ਜਾਣ ਲੱਗ ਪਏ। ਜਦੋਂ ਜਾਣ ਲੱਗ ਪਏ, ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਇੱਕ ਜਗ੍ਹਾ ਮਿਲਦੀ ਸੀਗੀ, ਕੋਈ ਪੈਲੀ ਮਿਲਦੀ ਸੀ, ਉਹ ਵੀ ਲੈ ਲਈ। ਫਿਰ ਇੱਕ ਕਾਰਜ ਸਾਡਾ ਅੜਿਆ ਹੋਇਆ ਸੀ, ਉਹ ਵੀ ਹੋ ਗਿਆ। ਸਾਨੂੰ ਇਹ ਪਤਾ ਲੱਗਣ ਲੱਗ ਪਿਆ ਕਿ ਸ਼ਹੀਦਾਂ ਸਿੰਘਾਂ ਦੀ ਸਾਡੇ 'ਤੇ ਖੁਸ਼ੀ ਹੋ ਰਹੀ ਹੈ, ਤਾਂ ਹੀ ਉਹ ਸਾਡੇ ਕਾਰਜ ਹੋਣ ਲੱਗ ਪਏ। ਉਹ ਵੀਰ ਕਹਿੰਦਾ ਵੀ ਮੇਰੀਆਂ ਦੋ ਗੁੱਡੀਆਂ ਸੀ ਤੇ ਮੈਂ ਬੜੇ ਚਿਰ ਦੀ ਅਰਦਾਸ ਕਰਦਾ ਸਾਂ, ਮਹਾਰਾਜ ਭੁਜੰਗੀ ਬਖਸ਼ੋ। ਸ਼ਹੀਦਾਂ ਸਿੰਘਾਂ ਦੇ ਦਰ 'ਤੇ ਮੈਂ ਇੱਕੋ ਵਾਰ ਅਰਦਾਸ ਕੀਤੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਸੇ ਸਾਲ ਮੇਰੇ ਭੁਜੰਗੀ ਹੁੰਦਾ। ਹੋਰ ਕਈ ਪ੍ਰਕਾਰ ਦੀਆਂ ਕਹਿੰਦਾ ਗੱਲਾਂ ਛੋਟੀਆਂ ਛੋਟੀਆਂ ਕਈ ਕੁਛ ਬਾਬਾ ਦੀਪ ਸਿੰਘ ਸਾਹਿਬ ਨੇ। ਇੱਕ ਵਾਰੀ ਅਸੀਂ ਬਾਹਰ ਜਾਣਾ ਸੀ, ਛੋਟੇ ਨੂੰ ਬਾਹਰ ਭੇਜਣਾ ਸੀ, ਅਸੀਂ ਕਿਸੇ ਏਜੰਟ ਨੂੰ ਪੈਸੇ ਦਿੱਤੇ, ਉਹ ਬੰਦਾ ਹੀ ਮੁੱਕਰ ਗਿਆ। ਸੋ ਤੁਸੀਂ ਕਹਿੰਦਾ ਮੰਨਣਾ ਨਹੀਂ, ਬਾਬਾ ਦੀਪ ਸਿੰਘ ਸਾਹਿਬ ਅੱਗੇ ਉਹ ਵੀ ਅਰਦਾਸ ਕੀਤੀ, ਉਹ ਬੰਦਾ ਸਾਨੂੰ ਘਰ ਆ ਕੇ ਪੈਸੇ ਦੇ ਕੇ ਗਿਆ ਵੀ ਆਹ ਤੁਹਾਡੇ ਪੈਸੇ ਸੀ, ਵੀ ਇਹ ਮੈਨੂੰ ਸੌਣ ਨਹੀਂ ਦਿੰਦੇ, ਮੈਨੂੰ ਟੈਨਸ਼ਨ ਪਈ ਰਹਿੰਦੀ ਹੈ ਵੀ ਮੈਂ ਕਿਸੇ ਦੇ ਪੈਸੇ ਲੈ ਕੇ ਖਾਧੇ ਨੇ, ਰੱਖੇ ਨੇ, ਸੋ ਮੈਂ ਤਾਂ ਦੇਣ ਆਇਆ। ਉਹ ਆਪੇ ਪੈਸੇ ਘਰ ਦੇ ਕੇ ਗਿਆ। ਸੋ ਐਸੀਆਂ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀਆਂ ਵਰਤੀਆਂ। ਫਿਰ ਉਹ ਵੀਰ ਕਹਿੰਦਾ ਮੈਂ ਅੰਮ੍ਰਿਤਧਾਰੀ ਹੋ ਗਿਆ, ਬਾਣੀ ਪੜ੍ਹਨ ਲੱਗ ਪਿਆ, ਅੰਮ੍ਰਿਤ ਛਕ ਲਿਆ। ਕਹਿੰਦੇ ਫਿਰ ਖੇਡਾਂ ਕੀ ਹੋਈਆਂ, ਫਿਰ ਮੈਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਹੋਣ ਲੱਗ ਪਏ।
ਕਹਿੰਦਾ ਇੱਕ ਵਾਰ ਬਾਬਾ ਦੀਪ ਸਿੰਘ ਸਾਹਿਬ ਦਾ ਸੇਮ ਸਰੂਪ ਸੁਪਨੇ ਵਿੱਚ ਦਰਸ਼ਨ ਹੋਇਆ। ਬਾਬਾ ਜੀ ਮੈਨੂੰ ਕਹਿੰਦੇ, ਜਪਜੀ ਸਾਹਿਬ ਦਾ ਅਭਿਆਸ ਕਰਿਆ ਕਰ, ਅਸੀਂ ਜਪਜੀ ਸਾਹਿਬ ਤੇ ਵੱਡੇ ਖੁਸ਼ ਹੁੰਨੇ ਆ, ਸਾਡੀ ਖੁਸ਼ੀ ਉਹਨਾਂ ਤੇ ਆ ਜਿਹੜੇ ਜਪਜੀ ਸਾਹਿਬ ਦਾ ਬੇਅੰਤ ਅਭਿਆਸ ਕਰਦੇ। ਕਹਿੰਦੇ ਸੁਪਨੇ ਵਿੱਚ ਮੈਨੂੰ ਦੱਸਿਆ ਉਹਨਾਂ ਨੇ ਕਿ ਮੈਨੂੰ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਜਪਜੀ ਸਾਹਿਬ ਦੇ ਪਾਠ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਹੁਤ ਖੁਸ਼ ਹੁੰਦੇ। ਜਪਜੀ ਸਾਹਿਬ ਦਾ ਪਾਠ ਕਰਨ ਵਾਲੇ ਸਿੰਘ ਤੇ ਸਿੰਘਣੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਬਹੁਤ ਖੁਸ਼ ਹੁੰਦੇ, ਤੇ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦਾ ਸ਼ਹੀਦ ਫੌਜਾਂ ਉੱਤੇ ਬੜੀਆਂ ਖੁਸ਼ ਹੁੰਦੀਆਂ, ਉਹਨੂੰ ਬਹੁਤ ਕੁਛ ਦਿੰਦੀਆਂ। ਤੂੰ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਅਸੀਂ ਸੁਣਦੇ ਹਾਂ ਭਾਈ ਤੇਰੇ ਨਾਲ ਨਾਲ ਰਹਿ ਕੇ। ਕਹਿੰਦਾ ਐਵੇਂ ਮੈਨੂੰ ਸੁਪਨਾ ਆਇਆ, ਮੇਰਾ ਜੀਵਨ ਧੰਨ ਹੋ ਗਿਆ ਜਦੋਂ ਮੈਨੂੰ ਸੁਪਨ ਸੁਪਨੇ ਦੇ ਵਿੱਚ ਦਰਸ਼ਨ ਹੋਏ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਦੱਸਣਾ ਕੀਤਾ। ਕਹਿੰਦਾ ਫਿਰ ਮੈਂ ਪੰਜ ਬਾਣੀਆਂ ਸਵੇਰੇ ਕਰਨੀਆਂ, ਉਸ ਤੋਂ ਬਾਅਦ ਜਪਜੀ ਸਾਹਿਬ ਦੇ ਪਾਠ ਕਰਦੇ ਰਹਿਣਾ, ਤੁਰਦੇ ਫਿਰਦੇ, ਬਹਿੰਦੇ ਉੱਠਦੇ, ਪੈਲੀਆਂ 'ਚ ਜਾਣਾ, ਉੱਥੇ ਵੀ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਿਆ। ਫਿਰ ਹੌਲੀ ਹੌਲੀ ਮੈਨੂੰ ਕੰਠ ਹੋ ਗਿਆ, ਕੰਠ ਹੋਣ ਕਰਕੇ ਫਿਰ ਮੈਂ ਜਪਣ ਲੱਗ ਪਿਆ। ਸੋ ਐਸੀ ਗੁਰੂ ਸਾਹਿਬ ਦੀ ਕਹਿੰਦਾ ਕਿਰਪਾ ਹੋਈ, ਕਈ ਪ੍ਰਕਾਰ ਦੇ ਜਿਹੜੇ ਸਾਨੂੰ ਸੁੱਖ ਪ੍ਰਾਪਤ ਹੋਏ। ਜਿਹੜਾ ਮੇਰਾ ਭਰਾ ਕਦੇ ਨਸ਼ੇ ਛੱਡ ਨਹੀਂ ਸੀ ਸਕਦਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਚਿੱਟਾ ਲਾਉਣੋਂ ਹਟ ਗਿਆ, ਘਰ ਵਿੱਚ ਕੰਮਕਾਰ ਕਰਨ ਲੱਗ ਪਿਆ, ਕਿਤੇ ਵੀ ਨਹੀਂ ਜਾਂਦਾ, ਘਰ ਰਹਿੰਦਾ ਤੇ ਮੇਰੇ ਨਾਲ ਚੌਪਹਿਰਾ ਸਾਹਿਬ ਕੱਟਣ ਜਾਂਦਾ, ਸੇਵਾ ਕਰਦਾ। ਸੋ ਉਵੇਂ ਮੋਨਾ ਹੈ, ਪਰ ਮਹਾਰਾਜ ਦੀ ਬੜੀ ਬੇਅੰਤ ਉੱਤੇ ਕਿਰਪਾ ਹੋਈ, ਸਾਰਾ ਕੁਝ ਉਹ ਛੱਡ ਗਿਆ। ਸੋ ਖਾਲਸਾ ਜੀ, ਜਿਨ੍ਹਾਂ ਘਰਾਂ ਵਿੱਚ ਦੁੱਖ ਹੈ, ਕਲੇਸ਼ ਹੈ, ਇਹੋ ਜਿਹੀਆਂ ਕੁਰੀਤੀਆਂ ਨੇ ਕਿ ਕਈ ਭੈਣਾਂ ਮੈਨੂੰ ਮੈਸੇਜ ਕਰਦੀਆਂ ਕਿ ਸਾਡੇ ਘਰ ਵਾਲੇ ਬਹੁਤ ਦਾਰੂ ਪੀਂਦੇ ਨੇ, ਬੜੀ ਕਲੇਸ਼ ਕਰਦੇ ਨੇ, ਗਲਤ ਬੋਲਦੇ ਨੇ, ਕਈ ਕੁਛ ਕਈ ਪ੍ਰਕਾਰ ਦਾ ਨੁਕਸਾਨ ਕਰਦੇ ਨੇ। ਸੋ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰੋ, ਧੰਨ ਬਾਬਾ ਦੀਪ ਸਿੰਘ ਸਾਹਿਬ ਅੱਗੇ ਬੇਨਤੀ ਕਰੋ, ਸ਼ਹੀਦੀ ਦੇਗਾਂ ਕਰਵਾਵੋ। ਖਾਲਸਾ ਜੀ, ਦੋ ਤਿੰਨ ਦੇਗਾਂ ਜਿਹੜੀਆਂ ਸ਼ਹੀਦੀ ਕਰਵਾਉਣਾ ਕੀਤੀਆਂ ਸੀ, ਇੱਕ ਤੇ ਡੇਢ ਕੁ ਮਹੀਨਾ ਪਹਿਲਾਂ ਕੀਤੀ ਸੀ ਕਿਸੇ ਦੀ, ਇੱਕ ਕੁਛ ਦੋ ਕੁ ਮਹੀਨੇ ਪਹਿਲਾਂ ਕੀਤੀ ਸੀ, ਤੇ ਉਹਨਾਂ ਦਾ ਮੈਸੇਜ ਵੀ ਆਇਆ ਸੀ ਜਿਹੜੇ ਦੋ ਮਹੀਨੇ ਪਹਿਲਾਂ ਕਰਾਈ ਸੀ, ਉਹਨਾਂ ਨੇ ਕਿਹਾ ਵੀ ਹੁਣ ਦਾਰੂ ਨਹੀਂ ਪੀਂਦੇ, ਮੇਰਾ ਘਰ ਵਾਲਾ ਦਾਰੂ ਨਹੀਂ ਪੀਂਦਾ ਤੇ ਆਪ ਹੀ ਕਰਦਾ ਰਹਿੰਦਾ ਕਿ ਹੁਣ ਮੈਂ ਕਮਾਈ ਕਰਨੀ ਹੈ, ਹੁਣ ਆਪਣੇ ਬੱਚਿਆਂ ਵਾਸਤੇ ਕੋਈ ਜੋੜਨਾ, ਆਪੇ ਹੀ ਦਾਰੂ ਛੱਡ ਗਿਆ। ਤੇ ਮੈਂ ਉਹਨਾਂ ਨੂੰ ਕਹਿਣਾ ਕੀਤਾ, ਮੈਂ ਕਿਹਾ ਆਪੇ ਨਹੀਂ ਛੱਡੀ, ਇਹ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਹੈ, ਇਹ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਰਹਿਮਤ ਕਿਰਪਾ ਸਦਕਾ ਛੱਡੀ, ਉਹਨਾਂ ਨੇ ਛਡਾਈ ਹੈ। ਸੋ ਖਾਲਸਾ ਜੀ, ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ, ਯਕੀਨ ਕਰਕੇ, ਭਰੋਸਾ ਕਰਕੇ, ਵਿਸ਼ਵਾਸ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰੋ, ਧੰਨ ਬਾਬਾ ਦੀਪ ਸਿੰਘ ਸਾਹਿਬ ਤੁਹਾਡੀਆਂ ਝੋਲੀਆਂ ਜ਼ਰੂਰ ਭਰਨਗੇ। ਸੋ ਖਾਲਸਾ ਜੀ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਇਆ ਕਰਨ, ਧੰਨ ਧੰਨ ਮਾਤਾ ਸਾਹਿਬ ਦੇਵਾਂ ਕੌਰ ਜੀ ਕਿਰਪਾ ਕਰਨ, ਸਾਨੂੰ ਸੁਮੱਤ ਆਵੇ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ ਹੈ। ਜੋ ਬਾਣੀ ਪੜ੍ਹੇਗਾ, ਬਾਣੀ ਜਪੇਗਾ, ਬਾਣੀ ਧਿਆਵੇਗਾ, ਉਸ ਦਾ ਹੀ ਉਧਾਰ ਹੋਵੇਗਾ, ਹੋਰ ਕਿਸੇ ਦਾ ਉਧਾਰ ਨਹੀਂ ਹੋ ਸਕਦਾ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨਾਮ ਕਮਾਉਣ ਵਾਲੇ ਨੂੰ, ਨਾਮ ਦੀ ਕਮਾਈ ਕਰਨ ਵਾਲੇ ਨੂੰ ਆਪਣੇ ਸੀਨੇ ਨਾਲ ਲਾਉਂਦੇ ਨੇ, ਦੂਸਰੇ ਨੂੰ ਨਹੀਂ। ਦੂਸਰੇ ਨੂੰ ਸੁੱਖ ਮਹਾਰਾਜ ਦਿੰਦੇ ਨੇ, ਰੋਟੀ ਦਿੰਦੇ ਨੇ, ਸਵਾਸ ਦੇ ਰਹੇ ਨੇ, ਹੋਰ ਕਈ ਪ੍ਰਕਾਰ ਦਾ ਸੁੱਖ ਦੇ ਰਹੇ ਨੇ, ਪਰ ਮਹਾਰਾਜ ਦੀ ਉੱਤੇ ਖੁਸ਼ੀ ਨਹੀਂ ਹੁੰਦੀ। ਖੁਸ਼ੀ ਖਾਲਸਾ ਉਹਨਾਂ ਤੇ ਹੁੰਦੀ ਹੈ ਜਿਹੜੇ ਬਾਣੀ ਪੜ੍ਹਦੇ, ਨਾਮ ਜਪਦੇ, ਸੇਵਾ ਕਰਦੇ, ਪਰਉਪਕਾਰ ਕਰਦੇ। ਸੋ ਖਾਲਸਾ ਜੀ, ਆਪਣਾ ਦਸਵੰਧ ਕੱਢਦੇ ਹੋ, ਗੁਰੂ ਘਰਾਂ ਦੇ ਲੇਖੇ ਲਾਇਆ ਕਰੋ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਆ ਕਰੋ, ਸਿੰਘਾਂ ਦੀ ਸੇਵਾ ਕਰਿਆ ਕਰੋ, ਸਿੰਘਾਂ ਨੂੰ ਭੇਟ ਕਰਿਆ ਕਰੋ। ਕੱਲ੍ਹ ਮੈਂ ਇੱਕ ਗੱਲ ਬੋਲੀ ਸੀ, ਕੱਲ੍ਹ ਕੇ ਪਰਸੋਂ ਮੈਨੂੰ ਕਿਸੇ ਦਾ ਕਮੈਂਟ ਆਇਆ, ਉਹਨਾਂ ਨੇ ਇਹ ਕਿਹਾ ਕਿ ਭਾਈ ਸਾਹਿਬ ਜੀ, ਤੁਸੀਂ ਕਹਿੰਦੇ ਹੋ ਕਿ ਸਿੰਘਾਂ ਨੂੰ ਦਸਵੰਧ ਦਿਆ ਕਰੋ, ਤਾਂ ਸਿੰਘ ਕਿਹੜੇ ਭੁੱਖੇ ਨੰਗੇ ਨੇ, ਉਹਨਾਂ ਕੋਲ ਤਾਂ ਸਾਰਾ ਕੁਝ ਆ, ਸਿੰਘ ਨਾਲੇ ਲੈਂਦੇ ਨਹੀਂ।
ਖਾਲਸਾ ਜੀ, ਜੇ ਬੰਦੇ ਨੂੰ ਦੇਣਾ ਆ ਜਾਵੇ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਕੋਈ ਭੇਟ ਕਰ ਸਕਦਾ। ਬੰਦੇ ਨੂੰ ਜੁਗਤੀ ਆਉਣੀ ਚਾਹੀਦੀ ਹੈ। ਬੇਸ਼ੱਕ ਖਾਲਸਾ ਜੀ ਹਰ ਇੱਕ ਸਿੰਘ ਰੱਜਿਆ ਪੁੱਜਿਆ ਹੈ, ਪਰ ਸਤਿਗੁਰ ਦੀ ਖੁਸ਼ੀ ਸਿੰਘਾਂ ਦੀ ਸੇਵਾ ਕਰਨ ਤੇ ਪ੍ਰਾਪਤ ਹੁੰਦੀ ਹੈ, ਸਿੰਘਾਂ ਦੀ ਸੇਵਾ ਕਰਨ ਤੇ ਹੀ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਜੇ ਕੋਈ ਸਿੰਘਾਂ ਦੀ ਸੇਵਾ ਕਰਨ ਵਾਲਾ ਚਿੱਤ ਬਣਾ ਲਵੇ, ਅੱਗੇ ਉਹ ਸਿੰਘਾਂ ਦੀ ਮੌਜ ਹੈ। ਉਹਨਾਂ ਨੂੰ ਕਹੋ ਕਿ ਭਾਈ ਅਸੀਂ ਤੁਹਾਨੂੰ ਭੇਟ ਕਰਨੇ ਚਾਹੁੰਦੇ ਹਾਂ, ਤੁਸੀਂ ਅੱਗੇ ਤੁਹਾਡਾ ਜਿੱਥੇ ਦਿਲ ਕਰਦਾ ਤੁਸੀਂ ਲਾ ਸਕਦੇ ਹੋ, ਜੇ ਤੁਸੀਂ ਨਹੀਂ ਰੱਖਣੇ। ਸੋ ਐਵੇਂ ਖਾਲਸਾ ਜੀ ਉਹਨਾਂ ਸਿੰਘਾਂ ਨੂੰ ਭੇਟ ਕਰਿਆ ਕਰੋ, ਉਹ ਅੱਗੇ ਜਿੱਥੇ ਮਰਜ਼ੀ ਵਰਤਣ, ਜਾਂ ਕਿਸੇ ਦਾ ਭਲਾ ਕਰ ਦੇਣ, ਜਾਂ ਕਿਸੇ ਦੇ ਬੱਚੇ ਪੜ੍ਹਾ ਦੇਣ, ਜਾਂ ਕਿਸੇ ਪ੍ਰਕਾਰ ਕਿਸੇ ਦਾ ਕੋਈ ਕਾਰਜ ਕਰ ਦੇਣ, ਉਹ ਵੱਖਰੀ ਗੱਲ ਹੈ, ਪਰ ਸਿੰਘਾਂ ਨੂੰ ਭੇਟ ਕਰਨ ਨਾਲ ਮਹਾਰਾਜ ਦੀ ਵੱਡੀ ਖੁਸ਼ੀ ਹੁੰਦੀ ਹੈ। ਸੋ ਕਲਗੀਧਰ ਪਾਤਸ਼ਾਹ ਦਇਆ ਕਰਨ, ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ। ਕਲਯੁਗ ਦੇ ਵਿੱਚ ਉਧਾਰ ਕਰਤਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੋਂ ਬਿਨਾਂ ਹੋਰ ਕੋਈ ਨਹੀਂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ, ਸਾਧ ਸੰਗਤ ਕੇ ਅੰਚਲ ਲਾਵੋ ਬਿਖਮ ਨਦੀ ਇਹ ਤਰਨੀ। ਖਾਲਸਾ ਜੀ, ਸਾਧ ਸੰਗਤ ਜਿਹੜੀ ਹੁੰਦੀ ਆ, ਸਤ ਸੰਗਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਰਸ਼ਨ ਕਰਨ ਵਾਸਤੇ ਸਵੇਰੇ ਜਾਇਆ ਕਰੋ, ਸ਼ਾਮ ਨੂੰ ਸੁੱਖ ਆਸਣ ਦੀ ਸੇਵਾ ਵੇਲੇ ਜਾਇਆ ਕਰੋ, ਸਤਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਹੁੰਦੀ ਆ। ਸੰਗਤ ਕੀਤਿਆਂ ਖਾਲਸਾ ਜੀ ਭਵਜਲ ਤੋਂ ਪਾਰ ਹੋਇਆ ਜਾਈਦਾ। ਸੋ ਮਹਾਰਾਜ ਦੀ ਕਿਰਪਾ ਸਦਕਾ ਹੀ ਭਵਜਲ ਤੋਂ ਪਾਰ ਹੋ ਸਕਦੇ ਹਾਂ। ਹੋਰ ਕੋਈ ਖਾਲਸਾ ਜੀ ਆਸਰਾ ਸਹਾਰਾ ਕਰਮਕਾਂਡ ਨਹੀਂ ਜਿਹੜਾ ਭਵਜਲ ਤੋਂ ਪਾਰ ਕਰ ਦੇਵੇ। ਧੰਨ ਮਹਾਰਾਜ ਦੀ ਖੁਸ਼ੀ, ਧੰਨ ਸਤਿਗੁਰੂ ਜੀਆਂ ਦਾ ਪ੍ਰੇਮ ਲੈਣਾ ਹੈ ਤੇ ਮਹਾਰਾਜ ਦੀ ਬਾਣੀ ਪੜ੍ਹੀਏ, ਮਹਾਰਾਜ ਦੀ ਬਾਣੀ ਨਾਲ ਜੁੜੀਏ, ਸਭੇ ਆਸਾਂ ਪੂਰੀਆਂ ਹੋਣਗੀਆਂ, ਸਭੇ ਮੁਰਾਦਾਂ ਪੂਰੀਆਂ ਹੋਣਗੀਆਂ। ਹਿਰਦੇ ਵਿੱਚ ਪ੍ਰੇਮ ਆਵੇਗਾ, ਜਿੱਥੇ ਪ੍ਰੇਮ ਆ ਜਾਂਦਾ ਉੱਥੇ ਸਤਿਗੁਰੂ ਜੀ ਆਪ ਆ ਜਾਂਦੇ ਨੇ। ਸੋ ਭੁੱਲਾਂ ਦੀ ਖਿਮਾ ਬਖਸ਼ੋ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਭਾਈ ਮਹਾਰਾਜ ਸਾਡੇ ਔਗਣ ਨਾ ਚਿਤਾਰਨ, ਗੁਣ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ, ਦਾਸਰੇ ਨੂੰ ਪ੍ਰੇਮ ਬਖਸ਼ਣਾ, ਸਹੀ ਪਿਆਰੇ ਮੇਲਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸੋ ਖਾਲਸਾ ਜੀ, ਇਹੋ ਜਿਹੇ ਸੱਜਣ ਮਿਲਣ, ਇਹੋ ਜਿਹੇ ਪ੍ਰੇਮੀ ਮਿਲਣ, ਜਿਨ੍ਹਾਂ ਨਾਲ ਗੱਲ ਕੀਤਿਆਂ, ਜਿਨ੍ਹਾਂ ਨਾਲ ਬਾਤ ਕੀਤਿਆਂ ਮਹਾਰਾਜ ਚੇਤੇ ਆਵੇ, ਰੱਬ ਚੇਤੇ ਆਵੇ। ਇਹੋ ਜਿਹੇ ਸੱਜਣਾਂ ਦਾ ਮੇਲ ਅਕਾਲ ਪੁਰਖ ਵਾਹਿਗੁਰੂ ਜੀ ਕਰਾਉਣਾ ਕਰਨਾ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।